ਵੇਹਲੜ੍ਹ ਜਨਾਨੀ ਰੱਬਾ ਪੱਲੇ ਪੈ ਗਈ, ਉੱਠਦੀ ਨੀ ਇੱਕ ਵਾਰੀ ਜਿੱਥੇ ਬੈਠ ਗਈ। ਵਿਆਹ ਕਰਵਾ ਕੇ ਕਿੰਨੇ ਹੋਏ ਤੰਗ ਆਂ, ਵਿਚੋਲਿਆਂ ਨੂੰ ਕੀ ਦੱਸੀਏ। ਘਰ ਵਾਲੀ ਬਾਰਾਂ ਵਜੇ ਸੁੱਤੀ ਉੱਠਦੀ, ਕੰਮ ਉੱਤੇ ਜਾਈਏ ਕਿ ਜਵਾਕ ਚੁੱਕੀਏ। ਘਰ ਵਾਲੀ ਬਾਰਾਂ ਵਜੇ ਸੁੱਤੀ ਉੱਠਦੀ, ਕੰਮ ਉੱਤੇ ਜਾਈਏ ਕਿ ਜਵਾਕ ਚੁੱਕੀਏ। ਰੋਟੀ ਟੁੱਕ ਆਪੇ ਮੈਨੂੰ ਪੈਂਦਾ ਕਰਨਾ, ਤੀਜੇ ਦਿਨ ਪੈਂਦਾ ਮੁਰਗਾ ਏ ਤਰਨਾ। ਖਰੋੜਿਆਂ ਦੀ ਤਰੀ ਪਿੱਛੇ ਫਿਰੇ ਰੁੱਸਦੀ, ਪਿੱਛੋਂ ਅਸੀਂ ਤਾਂ ਪਤੀਲੀ ਚੱਟੀਏ। ਘਰ ਵਾਲੀ ਬਾਰਾਂ ਵਜੇ ਸੁੱਤੀ ਉੱਠਦੀ, ਕੰਮ ਉੱਤੇ ਜਾਈਏ ਕਿ ਜਵਾਕ ਚੁੱਕੀਏ। ਵੇਹਲੜ੍ਹ ਜਨਾਨੀ ਰੱਬਾ ਪੱਲੇ ਪੈ ਗਈ, ਉੱਠਦੀ ਨੀ ਇੱਕ ਵਾਰੀ ਜਿੱਥੇ ਬੈਠ ਗਈ। ਵਿਆਹ ਕਰਵਾ ਕੇ ਕਿੰਨੇ ਹੋਏ ਤੰਗ ਆਂ, ਵਿਚੋਲਿਆਂ ਨੂੰ ਕੀ ਦੱਸੀਏ। ਘਰ ਵਾਲੀ ਬਾਰਾਂ ਵਜੇ ਸੁੱਤੀ ਉੱਠਦੀ, ਕੰਮ ਉੱਤੇ ਜਾਈਏ ਕਿ ਜਵਾਕ ਚੁੱਕੀਏ। ਘਰ ਵਾਲੀ ਬਾਰਾਂ ਵਜੇ ਸੁੱਤੀ ਉੱਠਦੀ, ਕੰਮ ਉੱਤੇ ਜਾਈਏ ਕਿ ਜਵਾਕ ਚੁੱਕੀਏ। ਰੋਟੀ ਟੁੱਕ ਆਪੇ ਮੈਨੂੰ ਪੈਂਦਾ ਕਰਨਾ, ਤੀਜੇ ਦਿਨ ਪੈਂਦਾ ਮੁਰਗਾ ਏ ਤਰਨਾ। ਖਰੋੜਿਆਂ ਦੀ ਤਰੀ ਪਿੱਛੇ ਫਿਰੇ ਰੁੱਸਦੀ, ਪਿੱਛੋਂ ਅਸੀਂ ਤਾਂ ਪਤੀਲੀ ਚੱਟੀਏ। ਘਰ ਵਾਲੀ ਬਾਰਾਂ ਵਜੇ ਸੁੱਤੀ ਉੱਠਦੀ, ਕੰਮ ਉੱਤੇ ਜਾਈਏ ਕਿ ਜਵਾਕ ਚੁੱਕੀਏ।